ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਸੰਤ ਸਿਪਾਹੀ ਬਾਬਾ ਵਡਭਾਗ ਸਿੰਘ ਮਹਾਰਾਜ ਜੀ ਸੋਢੀ, ਜਿਨ੍ਹਾਂ ਦੇ ਇਤਿਹਾਸ ਦੀ ਅਕਸਰ ਹੀ ਆਪ ਜੀ ਨੂੰ ਜਾਣਕਾਰੀ ਦਿੰਦੇ ਰਹਿੰਦੇ ਹਾਂ। ਤੇ ਆਓ ਅੱਜ ਅਸੀਂ ਆਪ ਜੀ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੱਡੇ ਸੁਪੁੱਤਰ ਭਗਵਾਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਇਤਿਹਾਸ ਨਾਲ ਜਾਣੂ ਕਰਵਾਈਏ। ਕਹਿੰਦੇ ਹਨ ਕਿ ਜਦੋਂ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੁਨੀਆ ਨੂੰ ਤਾਰਦੇ ਹੋਏ ਪਿਸ਼ਾਵਰ ਪਹੁੰਚੇ ਨਾ, ਤੇ ਕਹਿੰਦੇ ਕਿ ਉੱਥੋਂ ਦੇ ਸਭ ਜੀਆਂ ਨੂੰ ਧਰਮ ਉਪਦੇਸ਼ ਦੇ ਕੇ ਮੁਕਤ ਕਰਨ ਲੱਗੇ। ਕਹਿੰਦੇ ਹਨ ਕਿ ਮੇਰੇ ਭਗਵਾਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਪੁੱਤਰਾਂ ਵਾਲਿਆਂ ਨੂੰ ਪੁੱਤਰ, ਧਨ ਵਾਲਿਆਂ ਨੂੰ ਧਨ, ਜੋ ਕੁਝ ਕਿਸੇ ਨੇ ਮੰਗਿਆ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਖਿੜੇ ਮੱਥੇ ਸਭ ਨੂੰ ਦਾਤਾਂ ਵੰਡੀਆਂ। ਜਿਨ੍ਹਾਂ ਜਿਨ੍ਹਾਂ ਦੇ ਨੈਣਾਂ ਦੇ ਨਾਲ ਨੈਣ ਮਿਲਾਏ ਉਹਨਾਂ ਨੂੰ ਨਾਮ ਖੁਮਾਰੀਆਂ ਦੇ ਦਿੱਤੀਆਂ ਅਤੇ ਜਿਨ੍ਹਾਂ ਜਿਨ੍ਹਾਂ ਨੂੰ ਧੂਣੇ ਦੀ ਰਾਖ ਦੀ ਚੁਟਕੀ ਦਿੱਤੀ ਉਹਨਾਂ ਦੇ ਕਈ ਜਨਮਾਂ ਦੇ ਰੋਗ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਦੂਰ ਕਰ ਦਿੱਤੇ। ਤੇ ਕਹਿੰਦੇ ਕਿ ਉਸ ਭੋਲੇ ਭੰਡਾਰੀ ਨੂੰ ਦੇਖ ਕੇ ਸਾਰਾ ਪਿਸ਼ਾਵਰ ਬਾਬਾ ਜੀ ਤੋਂ ਦਾਤਾਂ ਲੈਣ ਲਈ ਆ ਪਹੁੰਚਿਆ। ਕਹਿੰਦੇ ਕਿ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਦਰ ਤੇ ਆਇਆ ਸਵਾਲੀ ਅੱਜ ਤੱਕ ਕੋਈ ਖਾਲੀ ਨਹੀਂ ਮੁੜਿਆ। ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ ਮਹਾਨ ਉਪਦੇਸ਼ ਸੁਣ ਕੇ ਮੌਲਵੀ ਹਾਕਮਾਂ ਨੂੰ ਇਨਸਾਨੀਅਤ ਦਾ ਗਿਆਨ ਹੋ ਗਿਆ ਤੇ ਕਹਿੰਦੇ ਜਿਹੜੇ ਲੋਕ ਮਜ਼ਹਬ ਦਾ ਵਿਤਕਰਾ ਪਾਈ ਬੈਠੇ ਸਨ ਉਹਨਾਂ ਦੀ ਹੋਸ਼ ਟਿਕਾਣੇ ਆ ਗਈ। ਕਹਿੰਦੇ ਹਨ ਕਿ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੀ ਪਿਸ਼ੌਰ ਯਾਤਰਾ ਸਮੇਂ ਉਹਨਾਂ ਦਾ ਇੱਕ ਸੇਵਕ ਵਜ਼ੀਰ ਖਾਂ ਬਣ ਗਿਆ ਤੇ ਕਹਿੰਦੇ ਉਸ ਤੇ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੀ ਐਸੀ ਕਿਰਪਾ ਹੋਈ ਕਿ ਉਹ ਦਿਨ ਰਾਤ ਹੀ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੂੰ ਸਿਮਰਦਾ ਰਹਿੰਦਾ ਅਤੇ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ ਸ਼ੁਕਰਾਨਾ ਕਰਦਾ। ਮਨ ਇੰਨਾ ਜ਼ਿਆਦਾ ਨਾਮ ਵਿੱਚ ਰੰਗਿਆ ਗਿਆ ਕਿ ਹਰ ਪਾਸੇ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੀ ਵਡਿਆਈ ਕਰਦਾ ਅਤੇ ਮੁਸਲਮਾਨ ਹੋ ਕੇ ਵੀ ਵਾਹਿਗੁਰੂ ਅੱਲਾ ਰਾਮ ਇੱਕੋ ਹੀ ਕਹਿਣ ਲੱਗਾ। ਤੇ ਕਹਿੰਦੇ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੂੰ ਕਹਿਣ ਲੱਗਾ ਕਿ ਬਾਬਾ ਜੀ, ਮੈਨੂੰ ਆਪ ਜੀ ਦੇ ਆਸ-ਪਾਸ ਹਜ਼ਰਤ ਮੁਹੰਮਦ ਅਤੇ ਹੋਰ ਪੀਰ ਪੈਗੰਬਰ ਬੈਠੇ ਨਜ਼ਰ ਆਉਂਦੇ ਹਨ। ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੂੰ ਕਹਿਣ ਲੱਗਾ ਕਿ ਬਾਬਾ ਜੀ, ਹੁਣ ਮੈਨੂੰ ਪਤਾ ਲੱਗ ਗਿਆ ਹੈ ਕਿ ਰਸਤੇ ਵੱਖੋ ਵੱਖਰੇ ਹਨ, ਪਰ ਜਿਸ ਜਗ੍ਹਾ ਜਾਣਾ ਹੈ ਉਹ ਮੰਜ਼ਿਲ ਇੱਕੋ ਹੈ।
ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਨੂਰੀ ਮੁਖੜੇ ਦੇ ਦਿਨ ਵਿੱਚ ਪਤਾ ਨਹੀਂ ਕਿੰਨੀ ਵਾਰ ਦਰਸ਼ਨ ਕਰਦਾ। ਤੇ ਕਹਿੰਦੇ ਜਦੋਂ ਦੇ ਬਾਬਾ ਸ਼੍ਰੀ ਚੰਦ ਮਹਾਰਾਜ ਪਿਸ਼ਾਵਰ ਆਏ, ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ ਇੱਕ ਪਲ ਵੀ ਵਸਾਹ ਨਹੀਂ ਖਾਂਦਾ ਅਤੇ ਜ਼ਿਆਦਾ ਸਮਾਂ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਧੂਣੇ ਤੇ ਹੀ ਗੁਜ਼ਾਰਦਾ। ਵਜ਼ੀਰ ਖਾਨ ਦਾ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਨਾਲ ਪ੍ਰੇਮ ਦੇਖ ਕੇ ਉੱਥੋਂ ਦੇ ਕੱਟੜ ਮੁਸਲਮਾਨ, ਖਾਸ ਕਰਕੇ ਮੌਲਵੀ ਕਾਜੀ, ਬਾਬਾ ਸ਼੍ਰੀ ਚੰਦ ਮਹਾਰਾਜ ਜੀ ਅਤੇ ਵਜ਼ੀਰ ਖਾਨ ਤੋਂ ਬਹੁਤ ਜ਼ਿਆਦਾ ਈਰਖਾ ਕਰਨ ਲੱਗ ਪਏ ਅਤੇ ਵਜ਼ੀਰ ਖਾਨ ਦੀ ਜਾਨ ਦੇ ਦੁਸ਼ਮਣ ਬਣ ਗਏ। ਕਹਿੰਦੇ ਹਨ ਕਿ ਇੱਕ ਦਿਨ ਵਜ਼ੀਰ ਖਾਨ ਆਪਣੇ ਹੀ ਰੰਗ ਵਿੱਚ ਰੰਗਿਆ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਭਜਨ ਪੜ੍ਹਦਾ ਆ ਰਿਹਾ ਸੀ ਤੇ ਕਹਿੰਦੇ ਹਨ ਕਿ ਕਾਜ਼ੀਆਂ ਮੌਲਵੀਆਂ ਨੇ ਮੁਸਲਮਾਨ ਹਜੂਮ ਨੂੰ ਵਜ਼ੀਰ ਖਾਨ ਦੇ ਖਿਲਾਫ ਭੜਕਾ ਦਿੱਤਾ ਤੇ ਕਹਿਣ ਲੱਗੇ ਕਿ ਇਹ ਮੁਸਲਮਾਨ ਹੋ ਕੇ ਉਸ ਧੂਣੇ ਵਾਲੇ ਦੇ ਗੀਤ ਗਾਉਂਦਾ ਰਹਿੰਦਾ ਹੈ। ਕਾਜ਼ੀ ਮੁੱਲਾ ਤੇ ਹੋਰ ਮੁਸਲਮਾਨ ਲੋਕ ਵਜ਼ੀਰ ਖਾਨ ਨੂੰ ਮਾਰਨ ਲਈ ਉਸ ਦੇ ਪਿੱਛੇ ਦੌੜ ਪਏ। ਵਜ਼ੀਰ ਖਾਨ ਆਪਣੀ ਜਾਨ ਬਚਾ ਕੇ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਇੱਕ ਸੇਵਕ, ਜਿਸ ਦਾ ਨਾਮ ਭਾਨਾ ਰਾਏ ਹੈ, ਤੇ ਇਤਿਹਾਸ ਵਿੱਚ ਆਉਂਦਾ ਹੈ ਕਿ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਭਾਨਾ ਰਾਏ ਦਾ ਜੋ ਬੇੜਾ ਸੀ ਉਹ ਬੰਨੇ ਲਾਇਆ ਸੀ। ਜਿਸ ਤਰ੍ਹਾਂ ਸੋਢੀ ਪਾਤਸ਼ਾਹ ਬਾਬਾ ਵਡਭਾਗ ਸਿੰਘ ਮਹਾਰਾਜ ਜੀ ਨੇ ਗੰਗਾ ਰਾਮ ਸੁਦਾਗਰ ਦਾ ਬੇੜਾ ਪਾਰ ਕੀਤਾ ਸੀ, ਉਸੇ ਤਰ੍ਹਾਂ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਭਾਨਾ ਰਾਏ ਦਾ ਬੇੜਾ ਬੰਨੇ ਲਾਇਆ ਸੀ। ਤੇ ਕਹਿੰਦੇ ਹਨ ਕਿ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਕੋਲ ਭਾਨਾ ਰਾਏ ਅਤੇ ਵਜ਼ੀਰ ਖਾਂ ਦੋਵੇਂ ਹੀ ਦੌੜੇ ਆ ਰਹੇ ਸਨ। ਹੁਣ ਵਜ਼ੀਰ ਖਾਂ ਅਤੇ ਭਾਨਾ ਰਾਏ ਦੋਵੇਂ ਹੀ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਕੋਲ ਆਣ ਬੈਠੇ ਅਤੇ ਬਾਬਾ ਜੀ ਨੂੰ ਸਾਰਾ ਕੁਝ ਹੀ ਦੱਸ ਰਹੇ ਸਨ। ਤੇ ਕਹਿੰਦੇ ਹਨ ਕਿ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਜਦੋਂ ਇਹ ਸਾਰਾ ਕੁਝ ਸੁਣਿਆ ਤੇ ਕਹਿੰਦੇ ਹਨ ਕਿ ਮਿਹਰਾਂ ਦੇ ਸਾਗਰ ਝੱਟ ਮਿਹਰਾਂ ਵਿੱਚ ਆ ਗਏ ਤੇ ਆਪਣੇ ਭਗਤਾਂ ਨੂੰ ਘਬਰਾਇਆ ਹੋਇਆ ਦੇਖ ਰਹੇ ਹਨ। ਕਹਿੰਦੇ ਹਨ ਕਿ ਜਦੋਂ ਹਜੂਮ ਖਾਂ ਅਤੇ ਉਹਨਾਂ ਦਾ ਲੀਡਰ ਧੂਣੇ ਦੇ ਕੋਲ ਪਹੁੰਚਿਆ ਤਾਂ ਵਜ਼ੀਰ ਖਾਂ ਅਤੇ ਭਾਨਾ ਰਾਏ ਭੁੱਬਾਂ ਮਾਰ ਕੇ ਰੋਣ ਲੱਗ ਪਏ ਤੇ ਕੋਲ ਭਾਈ ਕਮਲੀਆ ਜੀ ਵੀ ਬੈਠੇ ਹੋਏ ਸਨ। ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਦੇਖਿਆ ਕਿ ਭਗਤ ਬਹੁਤ ਜ਼ਿਆਦਾ ਡਰ ਗਏ ਹਨ, ਤਾਂ ਬਾਬਾ ਜੀ ਨੇ ਉੱਚੀ ਸਾਰੀ ਕਿਹਾ ਕਿ ਭਾਈ ਇੱਥੇ ਹੀ ਰੁਕ ਜਾਓ। ਕਹਿੰਦੇ ਕਿ ਬਸ ਇਤਨਾ ਕਹਿਣ ਦੀ ਦੇਰ ਸੀ ਕਿ ਉਹ ਜਿਸ ਜਗ੍ਹਾ ਤੇ ਖੜੇ ਹੋਏ ਸਨ ਉੱਥੇ ਹੀ ਮੀਲ ਵਾਂਗੂ ਗੱਡੇ ਗਏ।
ਤੇ ਕਹਿੰਦੇ ਕਿ ਕਈਆਂ ਦੇ ਮੂੰਹ ਅੱਡੇ ਦੇ ਅੱਡੇ ਰਹਿ ਗਏ, ਕਈਆਂ ਦੀਆਂ ਸ਼ਕਲਾਂ ਦੇਖ ਕੇ ਡਰ ਆਉਣ ਲੱਗਾ। ਜਦੋਂ ਇਹ ਕੌਤਕ ਵਰਤਿਆ ਤਾਂ ਜਿਹੜੇ ਲੋਕ ਪਰੇ ਖੜੇ ਹੋਏ ਸਨ, ਉਹ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਕੋਲ ਆਏ ਅਤੇ ਹੱਥ ਬੰਨ੍ਹ ਕੇ ਬੇਨਤੀ ਕੀਤੀ ਕਿ ਮਹਾਰਾਜ, ਆਪ ਕਿਰਪਾ ਕਰੋ, ਮਿਹਰ ਕਰੋ। ਪਰ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਆਪਣੇ ਹੀ ਰੰਗ ਵਿੱਚ ਰੰਗੇ ਹੋਏ ਹਨ ਤੇ ਕਹਿੰਦੇ ਹਨ ਕਿ ਇਹ ਗੱਲ ਅੱਗ ਵਾਂਗ ਸਾਰੇ ਪਿਸ਼ਾਵਰ ਵਿੱਚ ਫੈਲ ਗਈ। ਜਦੋਂ ਬਾਦਸ਼ਾਹ ਨੂੰ ਪਤਾ ਲੱਗਾ ਤਾਂ ਉਹਨੇ ਕੁਝ ਅਹਿਲਕਾਰ, ਵਜ਼ੀਰ ਤੇ ਹੋਰ ਵੱਡੇ ਵੱਡੇ ਅਫਸਰ ਤੇ ਕੁਝ ਪਿਸ਼ਾਵਰ ਸ਼ਹਿਰ ਦੇ ਹਿੰਦੂ ਮੋਹਤਬਾਰ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਕੋਲ ਭੁੱਲ ਬਖਸ਼ਾਉਣ ਲਈ ਭੇਜੇ। ਤੇ ਕਹਿੰਦੇ ਹਨ ਕਿ ਉਹਨਾਂ ਆਉਂਦਿਆਂ ਹੀ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਚਰਨ ਫੜ ਲਏ ਤੇ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਤੋਂ ਭੁੱਲ ਦੀ ਖਿਮਾ ਬੇਨਤੀ ਕੀਤੀ ਕਿ ਮਹਾਰਾਜ, ਆਪ ਸਰਵ ਸ਼ਕਤੀਮਾਨ ਹੋ, ਸਾਡੇ ਪਾਸੋਂ ਜੋ ਵੀ ਭੁੱਲਾਂ ਹੋਈਆਂ ਉਹਨਾਂ ਨੂੰ ਮਾਫ ਕਰੋ ਅਤੇ ਆਪਣੀ ਸ਼ਕਤੀ ਦੁਆਰਾ ਇਹਨਾਂ ਬੁੱਤ ਬਣੇ ਲੋਕਾਂ ਨੂੰ ਮੁੜ ਤੋਂ ਅਸਲ ਹਾਲਤ ਵਿੱਚ ਕਰੋ। ਇਹ ਸਭ ਕੁਝ ਦੇਖ ਕੇ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਸੇਵਕ ਭਾਨਾ ਰਾਏ ਨੇ ਉਹਨਾਂ ਨੂੰ ਸਲਾਹ ਦਿੱਤੀ ਕਿ ਮਹਾਰਾਜ ਅੱਗੇ ਪ੍ਰਣ ਕਰੋ ਕਿ ਮੁੜ ਕੇ ਅਸੀਂ ਕਿਸੇ ਹਿੰਦੂ ਨੂੰ ਤੰਗ ਨਹੀਂ ਕਰਾਂਗੇ ਅਤੇ ਨਾ ਹੀ ਉਹਨਾਂ ਦੇ ਭਗਤਾਂ ਨੂੰ ਕਦੀ ਤੰਗ ਕਰਾਂਗੇ। ਭਾਨਾ ਰਾਏ ਦੀ ਸਲਾਹ ਅਨੁਸਾਰ ਜਦੋਂ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਤਰਲੇ ਕਰਨ ਲੱਗੇ ਤਾਂ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਕਹਿੰਦੇ ਹਨ ਕਿ ਜਿਨ੍ਹਾਂ ਨੇ ਫਿਰ ਤੋਂ ਆਪਣੇ ਭਗਤਾਂ ਨੂੰ ਵਡਿਆਈ ਦੇਣੀ ਸੀ, ਬਾਬਾ ਜੀ ਕਹਿੰਦੇ ਕਿ ਭਾਈ ਵਜ਼ੀਰ ਖਾਂ ਤੋਂ ਮਾਫੀ ਮੰਗੋ, ਜਿਸ ਨੂੰ ਤੁਸੀਂ ਦੁਖੀ ਕੀਤਾ ਹੈ। ਜਿਵੇਂ ਸਾਡਾ ਭਗਤ ਕਹੇਗਾ ਉਵੇਂ ਹੀ ਸਾਨੂੰ ਪ੍ਰਵਾਨ ਹੋਵੇਗਾ। ਤੇ ਕਹਿੰਦੇ ਹਨ ਕਿ ਇਹ ਸੁਣਦਿਆਂ ਹੀ ਸਭ ਅਫਸਰ, ਵਜ਼ੀਰ, ਅਮੀਰ ਬਾਬਾ ਜੀ ਦੇ ਭਗਤ ਵਜ਼ੀਰ ਖਾਨ ਦੇ ਚਰਨਾਂ ਤੇ ਡਿੱਗ ਕੇ ਸਲਾਮ ਕਰਨ ਲੱਗ ਪਏ। ਭਗਤ ਵਜ਼ੀਰ ਖਾਂ ਫਿਰ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੂੰ ਕਹਿਣ ਲੱਗਾ ਕਿ ਤੁਸੀਂ ਧੰਨ ਹੋ। ਫਿਰ ਧੰਨ ਬਾਬਾ ਸ਼੍ਰੀ ਚੰਦ ਜੀ, ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਕਹਿਣ ਲੱਗ ਪਿਆ ਅਤੇ ਕਹਿੰਦਾ ਹੋਇਆ ਉਹਨਾਂ ਅਫਸਰਾਂ ਨੂੰ ਕਹਿਣ ਲੱਗਾ ਕਿ ਜਾਓ ਭਾਈ, ਆਪੋ ਆਪਣੇ ਘਰੋਂ ਘਰੀ ਜਾਓ। ਤੇ ਕਹਿੰਦੇ ਹਨ ਕਿ ਬਸ ਇਤਨਾ ਕਹਿਣ ਦੀ ਹੀ ਦੇਰ ਸੀ ਕਿ ਉਹ ਬੁੱਤ ਬਣੇ ਕਾਜੀ ਮੁੱਲੇ ਫਿਰ ਤੋਂ ਨਵੇਂ ਨਰੋਏ ਹੋ ਗਏ ਅਤੇ ਭਗਵਾਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਕੋਲੋਂ ਭੁੱਲਾਂ ਬਖਸ਼ਾਉਂਦੇ ਹੋਏ ਵਾਪਸ ਜਾਣ ਲੱਗੇ। ਤੇ ਕਹਿੰਦੇ ਹਨ ਕਿ ਮਹਾਰਾਜ, ਇੰਨੇ ਅਰਸ਼ਾਂ ਦੇ ਉੱਤੇ ਤਾਰੇ ਨਹੀਂ ਹੋਣੇ ਜਿੰਨੇ ਤੁਸੀਂ ਜੀਵ ਪਿਸ਼ਾਵਰ ਦੀ ਧਰਤੀ ਦੇ ਉੱਤੇ ਤਾਰ ਦਿੱਤੇ ਹਨ। ਤੇ ਕਹਿੰਦੇ ਹਨ ਕਿ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਫਿਰ ਵੀ ਉਹਨਾਂ ਨੂੰ ਨਾਮਦਾਨ ਬਖਸ਼ਿਆ ਅਤੇ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਫਿਰ ਕਾਬਲ ਕੰਧਾਰ ਵੱਲ ਚਾਲੇ ਪਾ ਦਿੱਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸੋਢੀ ਪਾਤਸ਼ਾਹ ਬਾਬਾ ਵਡਭਾਗ ਸਿੰਘ ਮਹਾਰਾਜ ਜੀ ਅਤੇ ਧੰਨ ਧੰਨ ਭਗਵਾਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਹੋਰ ਵੀ ਇਤਿਹਾਸ ਦੀਆਂ ਆਪ ਜੀ ਨੂੰ ਜਾਣਕਾਰੀਆਂ ਦੇਵਾਂਗੇ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।